ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਵੀਡੀਓ ਦੋਸਤੋ ਪਿੰਡ ਗੁਲਾਮੀ ਵਾਲਾ, ਜ਼ਿਲ੍ਹਾ ਦੋਸਤੋ ਫਿਰੋਜ਼ਪੁਰ ਪੈ ਜਾਂਦਾ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਹੀ ਪੈ ਜਾਂਦੀ ਹੈ। ਬਾਈ ਕੋਲੇ ਦੋਸਤੋ ਪਹਿਲਾ ਸੂਆ ਤਾਜ਼ੀ ਸੂਈ ਝੋਟੀ ਵਿਕਾਊ ਆ ਦੋਸਤੋ। ਡਿਟੇਲ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਹਾਂ ਜਾਣਕਾਰੀ ਤੇ ਕਰਦੇ ਹਾਂ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ ਜੀ?
ਵਧੀਆ।
ਠੀਕ ਆ। ਨਾਂ ਦੱਸਿਓ ਬਾਈ ਜੀ ਆਪਣਾ।
ਨਾਂ ਆਪਣਾ ਰਘਵੀਰ ਸਿੰਘ, ਸਨ ਆਫ ਸਰਦਾਰ ਬਖਸ਼ੀਸ਼ ਸਿੰਘ।
ਠੀਕ ਆ।
ਪਿੰਡ ਗੁਲਾਮ ਪੱਤਰਾ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਆ ਬਾਈ ਜੀ। ਤੇ ਬਾਈ ਜੀ, ਇੱਕ ਵਾਰੀ ਆਪਣਾ ਨੰਬਰ ਵੀ ਦੱਸ ਦਿਓ।
94644 55147।
ਠੀਕ ਆ। ਤੇ ਝੋਟੀ ਬਾਈ ਆਪਣੇ ਘਰ ਦੀ ਆ?
ਇਹ ਘਰ ਦੀ ਝੋਟੀ ਏ, ਪਹਿਲਾ ਸੂਆ ਏ।
ਠੀਕ ਆ।
ਦੋਂਦੀ ਹੋ ਚੁੱਕੀ, ਚੌਕ ਦੇ ਦੰਦ ਸੁੱਟ ਗਈ ਹੁਣ।
ਚੌਕ ਦੇ ਜਾਣੀ ਕਿ ਚੱਕੇ ਨਹੀਂ?
ਚੱਕੇ ਨਹੀਂ ਅਜੇ, ਸੁੱਟੇ ਹਾਂਜੀ।
ਠੀਕ, ਸੁੱਟੇ ਹੀ ਆ। ਠੀਕ ਆ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਇਹਨੂੰ?
ਇਹਨੂੰ ਅੱਜ ਹੋ ਗਏ 15 ਦਿਨ।
15 ਦਿਨ ਹੋ ਗਏ।
ਮਗਰ ਕੱਟੀ।
ਮਗਰ ਕੱਟੀ ਆ। ਹਾਂਜੀ। ਠੀਕ ਆ। ਤੇ ਚਵਾਈ ਚੂਈ ਦੀ ਬਾਈ?
ਚਵਾਈ ਬਿਲਕੁਲ ਓਕੇ।
ਤੇ ਦੁੱਧ ਕਿੰਨਾ ਬਾਈ ਇਸ
ਦੁੱਧ ਵਕਤ? ਆਪਾਂ 12 ਕਿਲੋ ਦੇ ਉੱਤੇ, ਪਰ 12 ਹੀ ਦੱਸਣਾ।
ਅੱਛਾ, ਜਿਹੜਾ ਚਵਾ ਦਿਆਂਗੇ 12 ਕਿਲੋ ਚਵਾ ਦਿਆਂਗੇ।
ਜਿਹੜਾ ਆਣ ਕੇ ਅਗਲੇ ਨੇ ਚੋਣੀ ਆ, ਤਸੱਲੀ ਕਰਕੇ ਜਾਵੇ।
ਠੀਕ ਆ।
ਆਪਣੇ ਕਿਹੜਾ ਵਪਾਰ ਕਰਦੇ, ਘਰੇਲੂ।
ਠੀਕ ਆ।
ਕੋਲੇ ਹੈਗੀ ਆ।
ਘਰ ਦੇ ਹੀ ਪਸ਼ੂ ਆ ਜਾਣੀ।
ਘਰ ਦੇ, ਘਰ ਦੇ।
ਠੀਕ ਆ। ਤੇ ਅਨੁਮਾਨ ਆ ਕੋਈ ਹੋਰ ਵਧਣ ਦੀ ਆਸ ਉਮੀਦ ਹੈ ਕਿ ਇੰਨਾ ਪੀਕ ਲੈਵਲ ਤੇ?
ਇਹਦੀ ਮਾਂ ਨੇ ਤਾਂ ਦੁੱਧ ਬਹੁਤ ਕੱਢਿਆ ਸੀ, 19 ਤੋਂ ਬਾਹਰ ਕੱਢਦੀ ਰਹੀ।
ਠੀਕ ਆ, 19 ਲੀਟਰ ਦੇ।
ਪਹਿਲੇ ਆਪਾਂ ਵੇਚਤੀ, ਇਹਦੀ ਮਾਂ ਵੀਡੀਓ ਪਾਈ ਸੀ।
ਠੀਕ ਆ।
ਦੋਨਾਂ ਦੀ, ਤੇ ਉਹ ਵਿਕ ਗਈ, ਰਹਿ ਗਈ, ਦੁਬਾਰਾ ਫਿਰ ਪਾਤੀ ਆਪਾਂ।
ਠੀਕ ਆ।
ਤੇ ਵੀ ਮਾਂ ਨੇ ਬਹੁਤ ਦੁੱਧ ਚੰਗਾ ਪਾਇਆ, 19 ਪਲੱਸ ਕੱਢਦੀ ਰਹੀ।
ਠੀਕ ਆ। ਲਓ ਵੀ ਸੱਜਣੋ, ਚੰਗੀ ਮਦਰ ਦੀ ਧੀ ਆ ਦੋਸਤੋ। ਬਾਈ ਆਂਦਾ 19 ਲੀਟਰ ਦੁੱਧ ਪਾਉਂਦੀ ਰਹੀ ਇਹਦੀ ਮਾਂ, ਤੇ ਇਹ ਦੋਸਤੋ ਹੁਣ 12 ਲੀਟਰ ਤੋਂ ਪਲੱਸ ਚੱਲ ਰਹੀ ਹੈ। ਬਾਈ ਆਂਦਾ ਜਿਹੜਾ ਚਵਾ ਕੇ ਦੇਣਾ ਦੋਸਤੋ, ਆਪਾਂ 12 ਲੀਟਰ ਚਵਾ ਦਿਆਂਗੇ, ਭਾਵੇਂ ਦੀ ਕੋਈ ਚਾਰ ਡੰਗ ਇੱਥੇ ਆ ਕੇ ਤਸੱਲੀ ਕਰ ਲੇ ਦੋਸਤੋ। ਸੂਏ ਸਵਾਏ ਪਸ਼ੂ ਦੀ ਦੋਸਤੋ ਤਸੱਲੀ ਹੋ ਜਾਂਦੀ ਹੁੰਦੀ ਆ। ਤੇ ਬਾਈ ਇਹ ਆਪ ਕਿਹੜੇ ਸੀਮਨ ਦੀ ਤੁਸੀਂ ਦੱਸਦੇ ਸੀ?
ਇਹ ਡਾਇਰੈਕਟ ਇੱਥੇ ਸੰਤਾਂ।
ਡਾਇਰੈਕਟ ਝੋਟੇ। ਅੱਛਾ, ਠੀਕ।
ਬੋਹੜ ਸਿੰਘ ਦੀ ਤੂਤਾਂ ਵਾਲੇ।
ਅੱਛਾ।
ਉਹਨਾਂ ਕੋਲੇ ਮਾਲੀ ਹੈ, ਉਸੇ ਮਾਲੀ ਦੀ ਕੱਟੀ ਹੈ।
ਠੀਕ ਆ। ਲਓ ਵੀ ਸੱਜਣੋ, ਇਹ ਇੱਕ ਬੁੱਲ ਦੀ ਧੀ ਆ। ਬਾਈਆਂ ਦਾ ਬਾਬਾ ਜੀ ਹਰਾਂ ਕੋਲੇ ਕੋਈ ਬੁੱਲ ਹੈਗਾ ਚੰਗਾ, ਉਹਦੀ ਧੀ ਆ ਦੋਸਤੋ। ਵੇਖ ਸਕਦੇ ਆ, ਸਾਫ ਸੁਥਰੀ ਆ, ਬਿਲਕੁਲ ਕੁੰਡਾ ਸਿੰਗ ਆ ਦੋਸਤੋ। ਤੇ ਥਣ ਹਵਾਨਾ ਦੋਸਤੋ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਦੇ ਹਾਂ। ਸ਼ਾਮ ਦਾ ਵੇਲਾ ਦੋਸਤੋ, ਤਕਰੀਬਨ 5 ਦੇ ਲਗਭਗ ਹੋਊਗਾ।
6 ਵਜੇ ਚੋਈ, 6 ਵਜੇ ਚੱਲੇ। ਥੋੜਾ ਹੋਰ ਲੇਟ ਹੁੰਦੇ ਤੇ।
ਵੇਖ ਸਕਦੇ ਆ ਦੋਸਤੋ, ਸੋਹਣਾ ਥਣਾਂ ਦਾ ਸਾਈਜ਼ ਗਿਆ ਵਾ ਦੋਸਤੋ। ਹਵਾਨੇ ਦੀ ਤਿਆਰੀ ਦੋਸਤੋ, ਸ਼ਾਮ ਦਾ ਹੀ ਵੇਲਾ ਚਵਾਈ ਦਾ, ਤਕਰੀਬਨ ਹੋਰ ਅੱਧੇ ਪੌਣੇ ਘੰਟੇ ਤਾਈਂ ਦੋਸਤੋ ਬਾਈ ਚੋਣਗੇ। ਬਾਈਆਂ ਦੇ 6 ਵਜੇ ਚੋਣੇ ਆ, 5 ਕੁ ਦਾ ਦੋਸਤੋ ਟਾਈਮ ਆ। ਵੇਖ ਸਕਦੇ ਆ, ਬਿਲਕੁਲ ਤਿਆਰੀ ਦੋਸਤੋ ਹੈਗੀ ਆ, ਬਹੁਤ ਸੋਹਣੀ ਤਿਆਰੀ ਆ। ਕੋਈ ਵਪਾਰ ਦਾ ਕੰਮ ਨਹੀਂ ਦੋਸਤੋ, ਬਾਈ ਦੇ ਘਰ ਦੇ ਹੀ ਪਸ਼ੂ ਆ। ਇੱਕ ਦੋ ਬਾਈ ਆਂਦਾ ਪਹਿਲਾਂ ਵੀਡੀਓ ਪਾ ਕੇ ਦੋਸਤੋ ਆਪਾਂ ਇਹਦੀ ਮਾਂ ਜਿਹੜੀ ਆਪਾਂ ਸੇਲ ਕਰਤੀ ਸੀ, ਤੇ ਇਹ ਦੋਸਤੋ ਹੁਣ ਬਾਈ ਨੇ ਵਿਚਾਰ ਬਣਾਈ ਹੈ ਵੀ ਇਹ ਸੇਲ ਕਰਨੀ ਆ।
ਸੋਹਣੇ ਕੱਦ ਕਾਠ ਵਾਲੀ ਝੋਟੀ ਹੈ ਦੋਸਤੋ, ਦੇਖ ਸਕਦੇ ਆ ਸੋਹਣਾ ਹਵਾਨਾ ਦੋਸਤੋ। ਬਾਕੀ ਰਾਜੀ ਪਲੀ ਦੀ ਗੱਲ ਕਰੀਏ, ਰਾਜੀ ਪਲੀ ਚੰਗੀ ਹੈ ਦੋਸਤੋ। ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਤੋਰ ਕੇ ਬਾਈ ਇਹਨੂੰ? ਹਾਂ, ਤੋਰ। ਦੇਖ ਸਕਦੇ ਆ ਦੋਸਤੋ, ਸਾਫ ਸੁਥਰੇ ਹਵਾਨੇ ਦੇ ਵਿੱਚ ਆ। ਸ਼ਾਮ ਦਾ ਹੀ ਵੇਲਾ ਦੋਸਤੋ ਚਵਾਈ ਦਾ। ਮੋੜ ਲਾ ਬਈ, ਕੋਈ ਨਹੀਂ। ਬਿਲਕੁਲ ਕੁੰਡਾ ਸਿੰਗ ਆ ਦੋਸਤੋ। ਦੋਂਦ ਦੇ ਦੋਸਤੋ ਬਾਈਆਂ ਦਾ ਸੱਟ ਗਈ, ਭੌਂ ਦੀ ਤਾਂ ਕੋਈ ਚੌਕ ਦੇ ਮੰਨ ਲਏ ਵੀ ਚੌਗੀ ਆ ਤੇ, ਪਰ ਇਹਨੇ ਚੱਕੇ ਨਹੀਂ ਬਾਈਆਂ ਦਾ ਦੰਦ ਤੁਸੀਂ ਇੱਥੇ। ਹਾਂ, ਦੋਂਦ ਦੇ ਸੱਟ ਗਈ ਆ ਵੈਸੇ, ਚੌਕ ਦੇ ਚੱਕੇ ਨਹੀਂ ਹਜੇ। ਹਾਂ, ਤੇ ਦੋਸਤੋ ਆਹ ਕੱਟੀ ਨੂੰ ਜਨਮ ਦਿੱਤਾ ਇਹਨੇ। ਅੱਖਾਂ ਹੀ ਦੋਵਾਂ 'ਚ ਜਵਾਬ ਹੈਗਾ ਦੋਸਤੋ, ਮੱਥਾ ਚਿੱਟਾ ਤੇ ਥੱਲੜਾ ਬੁੱਲ ਤੇ ਉਤਲੇ 'ਚ ਵੀ ਮਾੜਾ ਜਿਹਾ ਨਿਸ਼ਾਨ ਹੈਗਾ। ਮਗਰਲੇ ਪੈਰ ਦੋਸਤੋ ਦੋਵੇਂ ਚਿੱਟੇ ਆ। ਪੂਛ ਥੱਲੋਂ ਦੋਸਤੋ ਹੈਗੀ ਆ ਗਿੱਠ ਕੰਗੂ ਚਿੱਟੀ ਆ ਤੇ ਕੱਟੀ ਨੂੰ ਜਨਮ ਦਿੱਤਾ ਦੋਸਤੋ। 15 ਦਿਨਾਂ ਦੀ ਬਾਈ ਦੱਸਦਾ, ਅੰਦਾਜ਼ਾ ਤੁਸੀਂ ਲਾ ਲੈਣਾ। ਵੇਖ ਸਕਦੇ ਆ, ਸੋਹਣੀ ਕੱਟੀ ਆ ਦੋਸਤੋ।
15 ਦਿਨ ਦੀ ਹੈ, ਜਿੱਦਣ ਆਪਾਂ ਵੀਡੀਓ ਪਾਈ ਸੀ ਉਦਣ 12-13 ਦਿਨਾਂ ਦੀ ਆਪਾਂ ਦੱਸੀ।
ਠੀਕ ਆ।
ਹਾਂ, ਨੌਵਾਂ ਦਿਨਾਂ ਦੀ।
ਠੀਕ ਆ। ਤੇ ਬਾਈ ਇਹਦਾ ਕੀ ਮੁੱਲ ਕਰਾਂਗੇ ਫਿਰ?
ਮੁੱਲ ਆਪਾਂ ਲੈਣ ਦੇਣ 1.20 ਦੀ ਦੇ ਦੇਣੀ ਝੋਟੀ।
1.20 ਦੀ ਦੇ ਦਿਆਂਗੇ।
ਹਾਂਜੀ।
ਲਓ ਵੀ ਸੱਜਣੋ, ਬਾਈਆਂ ਦਾ 1,20,000 ਰੁਪਏ ਦੀ ਦੇ ਦਿਆਂਗੇ। ਬਾਕੀ ਦੋਸਤੋ ਕੋਈ ਵੀ ਰੇਟ ਫਿਕਸ ਨਹੀਂ ਹੁੰਦਾ, ਮਾੜਾ ਮੋਟਾ ਇੱਧਰ ਉੱਧਰ ਹੋ ਜਾਂਦਾ, ਇੱਧਰ ਉੱਧਰ ਹੋ ਜਾਂਦਾ ਹੁੰਦਾ। ਇੱਥੇ ਆਉਂਗੇ ਤਾਂ ਤੁਸੀਂ ਆਪਦੀ ਤਸੱਲੀ ਕਰਕੇ ਦੋਸਤੋ ਸੌਦਾ ਕਰ ਲਿਓ ਬਾਈ ਨਾਲ। ਨੰਬਰ ਆ ਜਿਹੜਾ ਸਕਰੀਨ ਤੇ ਚੱਲ ਰਿਹਾ ਦੋਸਤੋ, ਇਸ ਤੇ ਸੰਪਰਕ ਕਰਨਾ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਲਿਓ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਹਾਂ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।